ਬਸ ਮਕਾਨ ਦਾ ਅਸੀਂ ਕਿਹਾ ਸੀ ਹੋ ਜਾਏ, ਬਸ ਹੋਣ ਵਾਲਾ ਹੈ ਮਕਾਨ। ਹਾਂਜੀ, ਪਰ ਇੱਕ ਕਮਰਾ ਸੀ, ਬੱਚੇ ਵੱਡੇ ਨੇ ਤੇ ਆਪਾਂ ਕਿਹਾ ਹੁਣ ਦੁਬਾਰਾ ਹੋ ਜਾਵੇ ਮਕਾਨ, ਦੀਵਾਰ ਪੈ ਜਾਏ। ਜਠਾਣੀ ਲੜ ਰਹੀ ਸੀ, ਦੀਵਾਰ ਪੈ ਜਾਏਗੀ ਤੇ ਫਿਰ ਅਸੀਂ ਵੇਚ ਦਾਂਗੇ। ਦੋ ਮੁੰਡੇ ਨੇ ਮੇਰੇ, ਆਪਾਂ ਆਦਮੀ ਜਨਾਨੀ, ਇੱਕ ਕਮਰੇ ਗੁਜ਼ਾਰਾ ਨਹੀਂ ਗਾ। ਇਸ ਲਈ ਨਾ ਬਾਬਾ ਕਹਿੰਦੇ ਹੋਰ ਮਿਲੇ ਬਾਬਾ ਜੀ ਕੋਲੋਂ, ਸ਼ੁਕਰੀਆ ਕਰਾਂਗੇ ਬਾਬਾ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਬਹੁਤ ਆਨੰਦ ਆਉਂਦਾ ਪਿਆ ਵਾ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਹੋ ਗਏ ਹਲੇ ਤਾਂ ਥੋੜੇ ਮਹੀਨੇ ਹੋਏ ਨੇ। ਮੈਂ ਮੰਨਤਾਂ ਮੰਦੀਆਂ ਵੀ ਪੂਰੀਆਂ ਹੋਣ, ਪਰ ਸਕੂਨ ਬਹੁਤ ਆਉਂਦਾ ਵਾ ਇੱਥੇ ਆ ਕੇ।
ਵਾਹਿਗੁਰੂ ਜੀ, ਕਹਿੰਦੇ ਜਿੱਥੇ ਹੈਗਾ ਕੁਛ ਵੀ ਮੰਗੋ ਨਾ ਬਾਬਾ ਦੀਪ ਸਿੰਘ ਜੀ ਕੋਲੋਂ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਮਿਲ ਜਾਂਦਾ ਹੈ। ਹਾਂਜੀ, ਜੋ ਜੋ ਪੂਰਾ ਹੁੰਦਾ ਹੈ। ਹਾਂਜੀ।
ਤੁਸੀਂ ਮੰਗਿਆ ਹਾਲੇ ਤੱਕ?
ਹਾਂਜੀ, ਮੰਗਿਆ ਵਾ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਜੋ
ਬਸ ਮਕਾਨ ਦਾ ਅਸੀਂ ਕਿਹਾ ਸੀ ਹੋ ਜਾਏ, ਬਸ ਹੋਣ ਵਾਲਾ ਵਾ ਮਕਾਨ।
ਹੋਣ ਵਾਲਾ ਹੈ ਵੀ ਮਤਲਬ ਕਿ ਪਹਿਲਾਂ ਮਕਾਨ ਛੱਤ ਨਹੀਂ ਸੀਗੀ ਸਰ ਤੇ ਕਿਰਾਏ ਤੇ ਰਹਿੰਦੇ ਸੀ?
ਹਾਂਜੀ। ਨਹੀਂ ਨਹੀਂ, ਨਾ ਕਿਰਾਏ ਤੇ ਰਹਿੰਦੇ, ਨਾ ਛੱਤ ਹੈਗੀ ਸੀ, ਪਰ ਇੱਕ ਕਮਰਾ ਸੀ, ਬੱਚੇ ਵੱਡੇ ਨੇ ਤੇ ਆਪਾਂ ਕਿਹਾ ਹੁਣ ਦੁਬਾਰਾ ਹੋ ਜਾਵੇ ਮਕਾਨ, ਦੀਵਾਰ ਪੈ ਜਾਏ। ਜਠਾਣੀ ਲੜ ਰਹੀ ਸੀ, ਦੀਵਾਰ ਪੈ ਜਾਏਗੀ ਤੇ ਫਿਰ ਅਸੀਂ ਵੇਚ ਦਾਂਗੇ ਬਸ।
ਅੱਛਾ, ਮੈਂ ਹੁਣ ਲੈਂਟਰ ਵੀ ਪੈ ਗਿਆ ਹੈ ਨਾ, ਤਾਂ ਮਤਲਬ ਉਹ ਸ਼ੁਕਰ ਕਰਦੇ ਵਾਹਿਗੁਰੂ ਦਾ ਵੀ ਵਾਹਿਗੁਰੂ ਨੇ ਮਤਲਬ ਇੱਕ ਕਮਰਿਆਂ ਤੋਂ ਜਿੱਦਾਂ ਕਹਿ ਲਓ ਹੁਣ ਜਾਂ ਦੋ ਤਿੰਨ ਜਿੰਨੇ ਵੀ ਦਿੱਤੇ ਵੀ ਪਰਿਵਾਰ ਜਿਸ ਤਰੀਕੇ ਨਾਲ ਵੱਡਾ ਹੁੰਦਾ ਹੈ।
ਹਾਂਜੀ। ਦੋ ਮੁੰਡੇ ਨੇ ਮੇਰੇ, ਆਪਾਂ ਆਦਮੀ ਜਨਾਨੀ, ਇੱਕ ਕਮਰੇ ਗੁਜ਼ਾਰਾ ਨਹੀਂ ਗਾ। ਇਸ ਲਈ ਨਾ ਬਾਬਾ ਕਹਿੰਦੇ ਹੋਰ ਮਿਲੇ ਬਾਬਾ ਜੀ ਕੋਲੋਂ, ਸ਼ੁਕਰੀਆ ਕਰਾਂਗੇ ਬਾਬਾ ਜੀ ਦਾ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ?
ਸੰਗਤ ਨੂੰ ਬਸ ਇਹੀ ਕਹਿਣਾ ਚਾਹਾਂਗੇ, ਤੁਸੀਂ ਆਓ ਜ਼ਰੂਰ ਔਰ ਆਨੰਦ ਬਹੁਤ ਮਿਲਦਾ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਦੁਬਾਰਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ। ਬਹੁਤ ਆਨੰਦ ਆਉਂਦਾ ਪਿਆ ਵਾ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਹੋ ਗਏ ਹਲੇ ਤਾਂ ਥੋੜੇ ਮਹੀਨੇ ਹੋਏ ਨੇ। ਮੈਂ ਮੰਨਤਾਂ ਮੰਦੀਆਂ ਵੀ ਪੂਰੀਆਂ ਹੋਣ, ਪਰ ਸਕੂਨ ਬਹੁਤ ਆਉਂਦਾ ਵਾ ਇੱਥੇ ਆ ਕੇ।
ਵਾਹਿਗੁਰੂ ਜੀ, ਕਹਿੰਦੇ ਜਿੱਥੇ ਹੈਗਾ ਕੁਛ ਵੀ ਮੰਗੋ ਨਾ ਬਾਬਾ ਦੀਪ ਸਿੰਘ ਜੀ ਕੋਲੋਂ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਮਿਲ ਜਾਂਦਾ ਹੈ। ਹਾਂਜੀ, ਜੋ ਜੋ ਪੂਰਾ ਹੁੰਦਾ ਹੈ। ਹਾਂਜੀ।
ਤੁਸੀਂ ਮੰਗਿਆ ਹਾਲੇ ਤੱਕ?
ਹਾਂਜੀ, ਮੰਗਿਆ ਵਾ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਜੋ
ਬਸ ਮਕਾਨ ਦਾ ਅਸੀਂ ਕਿਹਾ ਸੀ ਹੋ ਜਾਏ, ਬਸ ਹੋਣ ਵਾਲਾ ਵਾ ਮਕਾਨ।
ਹੋਣ ਵਾਲਾ ਹੈ ਵੀ ਮਤਲਬ ਕਿ ਪਹਿਲਾਂ ਮਕਾਨ ਛੱਤ ਨਹੀਂ ਸੀਗੀ ਸਰ ਤੇ ਕਿਰਾਏ ਤੇ ਰਹਿੰਦੇ ਸੀ?
ਹਾਂਜੀ। ਨਹੀਂ ਨਹੀਂ, ਨਾ ਕਿਰਾਏ ਤੇ ਰਹਿੰਦੇ, ਨਾ ਛੱਤ ਹੈਗੀ ਸੀ, ਪਰ ਇੱਕ ਕਮਰਾ ਸੀ, ਬੱਚੇ ਵੱਡੇ ਨੇ ਤੇ ਆਪਾਂ ਕਿਹਾ ਹੁਣ ਦੁਬਾਰਾ ਹੋ ਜਾਵੇ ਮਕਾਨ, ਦੀਵਾਰ ਪੈ ਜਾਏ। ਜਠਾਣੀ ਲੜ ਰਹੀ ਸੀ, ਦੀਵਾਰ ਪੈ ਜਾਏਗੀ ਤੇ ਫਿਰ ਅਸੀਂ ਵੇਚ ਦਾਂਗੇ ਬਸ।
ਅੱਛਾ, ਮੈਂ ਹੁਣ ਲੈਂਟਰ ਵੀ ਪੈ ਗਿਆ ਹੈ ਨਾ, ਤਾਂ ਮਤਲਬ ਉਹ ਸ਼ੁਕਰ ਕਰਦੇ ਵਾਹਿਗੁਰੂ ਦਾ ਵੀ ਵਾਹਿਗੁਰੂ ਨੇ ਮਤਲਬ ਇੱਕ ਕਮਰਿਆਂ ਤੋਂ ਜਿੱਦਾਂ ਕਹਿ ਲਓ ਹੁਣ ਜਾਂ ਦੋ ਤਿੰਨ ਜਿੰਨੇ ਵੀ ਦਿੱਤੇ ਵੀ ਪਰਿਵਾਰ ਜਿਸ ਤਰੀਕੇ ਨਾਲ ਵੱਡਾ ਹੁੰਦਾ ਹੈ।
ਹਾਂਜੀ। ਦੋ ਮੁੰਡੇ ਨੇ ਮੇਰੇ, ਆਪਾਂ ਆਦਮੀ ਜਨਾਨੀ, ਇੱਕ ਕਮਰੇ ਗੁਜ਼ਾਰਾ ਨਹੀਂ ਗਾ। ਇਸ ਲਈ ਨਾ ਬਾਬਾ ਕਹਿੰਦੇ ਹੋਰ ਮਿਲੇ ਬਾਬਾ ਜੀ ਕੋਲੋਂ, ਸ਼ੁਕਰੀਆ ਕਰਾਂਗੇ ਬਾਬਾ ਜੀ ਦਾ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ?
ਸੰਗਤ ਨੂੰ ਬਸ ਇਹੀ ਕਹਿਣਾ ਚਾਹਾਂਗੇ, ਤੁਸੀਂ ਆਓ ਜ਼ਰੂਰ ਔਰ ਆਨੰਦ ਬਹੁਤ ਮਿਲਦਾ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਦੁਬਾਰਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ। ਬਹੁਤ ਆਨੰਦ ਆਉਂਦਾ ਪਿਆ ਵਾ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਹੋ ਗਏ ਹਲੇ ਤਾਂ ਥੋੜੇ ਮਹੀਨੇ ਹੋਏ ਨੇ। ਮੈਂ ਮੰਨਤਾਂ ਮੰਦੀਆਂ ਵੀ ਪੂਰੀਆਂ ਹੋਣ, ਪਰ ਸਕੂਨ ਬਹੁਤ ਆਉਂਦਾ ਮੈਂ ਇੱਥੇ ਆ ਕੇ।
ਮਤਲਬ ਕਹਿੰਦੇ ਜਿੱਥੇ ਹੈਗਾ ਕੁਛ ਵੀ ਮੰਗੋ ਨਾ ਬਾਬਾ ਦੀਪ ਸਿੰਘ ਜੀ ਕੋਲੋਂ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਮਿਲ ਜਾਂਦਾ ਹੈ। ਹਾਂਜੀ, ਜੋ ਜੋ ਪੂਰਾ ਹੁੰਦਾ ਹੈ, ਹਾਂਜੀ।
ਤੁਸੀਂ ਮੰਗਿਆ ਹਾਲੇ ਤੱਕ?
ਹਾਂਜੀ, ਮੰਗਿਆ ਹੋਇਆ।
ਕੋਈ ਸਾਂਝਾ ਕਰੋਗੇ ਸਾਡੇ ਨਾਲ ਵੀ ਜੋ
ਬਸ ਮਕਾਨ ਦਾ ਸੀਗਾ ਸੀ, ਹੋ ਜੇ ਬਸ ਹੋਣ ਵਾਲਾ ਵਾ ਮਕਾਨ, ਹਾਂਜੀ।
ਹੋਣ ਵਾਲਾ ਹੈ ਵੀ ਮਤਲਬ ਕਿ ਪਹਿਲਾਂ ਮਕਾਨ ਛੱਤ ਨਹੀਂ ਸੀਗੀ ਸਰ ਤੇ ਕਿਰਾਏ ਤੇ ਰਹਿੰਦੇ ਸੀ?
ਨਹੀਂ ਨਹੀਂ, ਨਾ ਕਿਰਾਏ ਤੇ ਰਹਿੰਦੇ, ਨਾ ਛੱਤ ਹੈਗੀ ਸੀ, ਪਰ ਇੱਕ ਕਮਰਾ ਸੀ, ਬੱਚੇ ਵੱਡੇ ਨੇ ਤੇ ਆਪਾਂ ਕਿਹਾ ਹੁਣ ਦੁਬਾਰਾ ਹੋ ਜਾਵੇ ਮਕਾਨ, ਦੀਵਾਰ ਪੈ ਜਾਏ। ਜਠਾਣੀ ਲੜ ਰਹੀ ਸੀ, ਦੀਵਾਰ ਪੈ ਜਾਏਗੀ ਤੇ ਫਿਰ ਅਸੀਂ ਵੇਚ ਦਾਂਗੇ ਬਸ।
ਅੱਛਾ, ਮੈਂ ਹੁਣ ਲੈਂਟਰ ਵੀ ਪੈ ਗਿਆ ਹੈ ਨਾ, ਤਾਂ ਮਤਲਬ ਉਹ ਸ਼ੁਕਰ ਕਰਦੇ ਵਾਹਿਗੁਰੂ ਦਾ ਵੀ ਵਾਹਿਗੁਰੂ ਨੇ ਮਤਲਬ ਇੱਕ ਕਮਰਿਆਂ ਤੋਂ ਜਿੱਦਾਂ ਕਹਿ ਲਓ ਹੁਣ ਜਾਂ ਦੋ ਤਿੰਨ ਜਿੰਨੇ ਵੀ ਦਿੱਤੇ ਵੀ ਪਰਿਵਾਰ ਜਿਸ ਤਰੀਕੇ ਨਾਲ ਵੱਡਾ ਹੁੰਦਾ ਹੈ।
ਦੋ ਮੁੰਡੇ ਨੇ ਮੇਰੇ, ਆਪਾਂ ਆਦਮੀ ਜਨਾਨੀ, ਇੱਕ ਕਮਰੇ ਗੁਜ਼ਾਰਾ ਨਹੀਂ ਗਾ, ਇਸ ਲਈ ਨਾ ਬਾਬਾ ਕਹਿੰਦੇ ਹੋਰ ਮਿਲੇ ਬਾਬਾ ਜੀ ਕੋਲੋਂ, ਸ਼ੁਕਰੀਆ ਕਰਾਂਗੇ ਬਾਬਾ ਜੀ ਦਾ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ?
ਸੰਗਤ ਨੂੰ ਸਹੀ ਕਹਿਣਾ ਚਾਹਾਂਗੇ, ਤੁਸੀਂ ਆਓ ਜ਼ਰੂਰ ਔਰ ਆਨੰਦ ਬਹੁਤ ਮਿਲਦਾ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਦੁਬਾਰਾ ਕਰ।